ਛਤਰਧਾਰੀ ਛਤਰਪਤ ਸ਼ੈਲ ਰੂਪ ਛਿਤਨਾਥ ਛਾਉਣੀ ਕਰ ਛਾਇਆ ਬਰ ਛਤਰੀ ਪਤ ਗਾਈਐ। ਬਿਸਨਾਥ ਬਿਸੰਭਵਰ ਬੈਦਨਾਥ ਬਾਲਾ ਕਰ ਬਾਜੀਗਰ ਬਾਣ ਧਾਰੀ ਬੰਧਨ ਬਤਾਈਐ। ਨਿਉਲੀ ਕਰਮ ਦੂਧਾ ਧਾਰੀ ਵਿਦਿਆ ਧਰ ਬ੍ਰਹਮਚਾਰੀ। ਧਿਆਨ ਕੋ ਲਗਾਵੈ ਨੈਕ ਧਿਆਨ ਹੂੰ ਨਾ ਪਾਈਐ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋਡ ਔਰ ਦੂਜਾ ਕੌਣ ਧਿਆਈਐ। ਧੰਨ ਧੰਨ ਦਸਵੇਂ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਚੋਜ ਬਚਪਨ ਤੋਂ ਹੀ ਵੱਖਰੇ ਸੀ। ਆਉਣ ਵਾਲੇ ਸਮੇਂ ਦਾ ਗੁਰੂ ਨਾਨਕ ਦੇ ਦਸਵੇਂ ਸਰੀਰ ਨੂੰ ਅਨੁਭਵ ਸੀ ਕਿ ਆਉਣ ਵਾਲੇ ਸਮੇਂ ਅੰਦਰ ਇਸ ਸੰਸਾਰ ਦੇ ਲਤਾੜੇ ਲੋਕਾਂ ਨੂੰ ਜੰਜੀਰਾਂ ਵਿੱਚੋਂ ਕਿਸ ਤਰ੍ਹਾਂ ਛਡਾਇਆ ਜਾਣਾ ਹੈ। ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਜਦੋਂ ਦਸ਼ਮੇਸ਼ ਪਿਤਾ ਜੀ ਸਰੀਰਕ ਉਮਰ ਦੇ ਕੁਝ ਮਹੀਨਿਆਂ ਦੇ ਹੋਏ ਤਾਂ ਮੇਰੇ ਪਾਤਸ਼ਾਹ ਗੋਬਿੰਦ ਰਾਏ ਸਾਹਿਬ ਜੀ ਆਪ ਬੈਠਦੇ, ਵਿਹੜੇ ਦੇ ਵਿੱਚ ਰਿੜ੍ਹਦੇ ਫਿਰਦੇ ਤੇ ਮੰਜੇ ਦੇ ਆਸਰੇ ਮੇਰੇ ਸਤਿਗੁਰੂ ਜੀ ਖੜ੍ਹੇ ਵੀ ਹੋ ਜਾਂਦੇ। ਮਾਤਾ ਗੁਜਰੀ ਜੀ ਹੋਰ ਸੰਗਤਾਂ ਦੇਖਦੀਆਂ, ਬੜਾ ਚਾਅ ਕਰਦੀਆਂ ਕਿ ਸਤਿਗੁਰੂ ਗੋਬਿੰਦ ਰਾਏ ਸਾਹਿਬ ਜੀ ਮਹਾਰਾਜ ਹੁਣ ਵਿਹੜੇ ਵਿੱਚ ਰਿੜ੍ਹਦੇ ਫਿਰਦੇ ਨੇ। ਮਨ ਮੌਜ ਬਣਦੀ ਐ ਤੇ ਮੰਜੇ ਦੇ ਆਸਰੇ ਨਾਲ ਖੜ੍ਹੇ ਵੀ ਹੋ ਜਾਂਦੇ ਨੇ। ਹੌਲੀ ਹੌਲੀ ਤੁਰਨਾ ਸਿੱਖਦੇ ਨੇ। ਜਿਸ ਦਿਨ ਪਾਤਸ਼ਾਹ ਜੀ ਨੇ ਪਹਿਲਾ ਕਦਮ ਪੁੱਟਿਆ ਤਾਂ ਮਾਂ ਗੁਜਰੀ ਜੀ ਦੇਖ ਦੇਖ ਫੁੱਲੇ ਨਹੀਂ ਸਮਾਉਂਦੇ ਨੇ ਕਿ ਮੇਰੇ ਲਾਲ ਨੇ ਅੱਜ ਪਹਿਲਾ ਕਦਮ ਤੁਰਨਾ ਸਿੱਖਿਆ ਹੈ। ਬੜੇ ਪ੍ਰੇਮ ਦੇ ਨਾਲ ਸਤਿਗੁਰੂ ਗੋਬਿੰਦ ਰਾਏ ਸਾਹਿਬ ਜੀ ਮਹਾਰਾਜ ਨੂੰ ਇਸ਼ਨਾਨ ਕਰਵਾਇਆ, ਸੋਹਣੇ ਨਵੇਂ ਬਸਤਰ ਪਾਏ। ਅੱਜ ਦਸਤਾਰ ਵੀ ਪਹਿਲਾਂ ਨਾਲੋਂ ਵੱਡੀ ਤੇ ਨਵੀਂ ਸਜਾਈ। ਮਾਤਾ ਜੀ ਗੋਦ 'ਚ ਬਿਠਾ ਕੇ ਲਾਡ ਕਰਦੇ ਨੇ, ਬੜਾ ਪ੍ਰੇਮ ਕਰਦੇ ਨੇ। ਸਤਿਗੁਰੂ ਜੀ ਦੇ ਚਿਹਰੇ ਤੇ ਰੂਹਾਨੀਅਤ ਝਲਕ ਰਹੀ ਹੈ। ਜਿਹੜੀ ਸੰਗਤ ਦਰਸ਼ਨ ਕਰਦੀ ਹੈ, ਆਪਣੇ ਮਨ ਦੇ ਦੁੱਖ, ਰੋਗ, ਸੋਗ, ਸੰਤਾਪਾਂ ਨੂੰ ਦੂਰ ਕਰ ਲੈਂਦੀ ਹੈ। ਸਤਿਗੁਰੂ ਜੀ ਨਿੱਕੇ ਨਿੱਕੇ ਕਦਮਾਂ ਨਾਲ ਚੱਲਦੇ ਸੰਗਤ ਵੱਲ, ਸੰਗਤ ਦੇਖ ਕੇ ਬੜੀ ਖੁਸ਼ ਹੁੰਦੀ ਹੈ। ਫਿਰ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਰਾਏ ਸਾਹਿਬ ਜੀ ਮਹਾਰਾਜ ਮਾਤਾ ਗੁਜਰੀ ਦੀ ਗੋਦ ਵਿੱਚ ਆ ਕੇ ਬੈਠ ਗਏ। ਇੰਨੇ ਨੂੰ ਕੁਝ ਸੰਗਤ ਗਿਆ ਦੇ ਇਲਾਕੇ ਤੋਂ ਆਈ ਹੈ ਕਿ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨੇ ਨੇ। ਬਾਲ ਅਵਸਥਾ ਵਿੱਚ ਪਰਮਾਤਮਾ ਧਰਤੀ ਤੇ ਹੈ। ਇਹਨਾਂ ਚੋਂ ਇੱਕ ਬੀਬੀ ਹੈ ਰਾਮ ਪਿਆਰੀ ਅਤੇ ਉਹਦਾ ਘਰ ਵਾਲਾ ਬਨਾਰਸੀ ਰਾਮ। ਇਹ ਬੀਬੀ ਨੇ, ਮਾਤਾ ਨੇ ਬੜੇ ਪ੍ਰੇਮ ਦੇ ਨਾਲ ਇੱਕ ਛੋਟੀ ਜਿਹੀ ਬੜੀ ਸੋਹਣੀ ਕਲਗੀ ਬਣਾਈ ਸੀ। ਇਹਦੇ ਮਨ ਵਿੱਚ ਚਾਅ ਸੀ ਕਿ ਕਦੋਂ ਸਮਾਂ ਮਿਲੇਗਾ, ਕਦੋਂ ਉਹ ਵੱਡੇ ਭਾਗ ਬਣਨਗੇ ਤੇ ਮੈਂ ਸਤਿਗੁਰੂ ਗੋਬਿੰਦ ਰਾਏ ਸਾਹਿਬ ਮਹਾਰਾਜ ਜੀ ਨੂੰ ਆਪਣੇ ਹੱਥੀਂ ਇਹ ਸੋਹਣੀ ਕਲਗੀ ਬਣਾ ਕੇ ਤੇ ਭੇਟਾ ਕਰਾਂਗੀ। ਕਿਉਂਕਿ ਸਤਿਗੁਰੂ ਦੇ ਆਗਮਨ ਦੇ ਸਮੇਂ ਪਟਨੇ ਦੇ ਆਸੇ-ਪਾਸੇ ਇਹ ਖਬਰ ਫੈਲ ਚੁੱਕੀ ਸੀ ਕਿ ਧੰਨ ਸਤਿਗੁਰੂ ਗੁਰੂ ਨਾਨਕ ਦੇ 10ਵੇਂ ਸਰੀਰ ਜੀ ਦਾ ਪ੍ਰਕਾਸ਼ ਹੋਇਆ ਹੈ। ਹਰੇਕ ਜੀਵ ਦੇ ਅੰਦਰ ਇਹ ਲਾਲਸਾ ਸੀ, ਕਦੋਂ ਉਹ ਵੱਡਾ ਭਾਗ ਬਣੇ ਤੇ ਅਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰੀਏ। ਗਿਆ ਤੋਂ ਚੱਲਦਿਆਂ ਇਹ ਬਜ਼ੁਰਗ ਮਾਤਾ ਤੇ ਇਹਦਾ ਘਰ ਵਾਲਾ ਬਨਾਰਸੀ ਰਾਮ ਪਟਨੇ ਦੀ ਧਰਤੀ ਤੇ ਆਏ ਨੇ। ਆ ਕੇ ਬੜੇ ਪ੍ਰੇਮ ਦੇ ਨਾਲ ਮਾਤਾ ਗੁਜਰੀ ਦੇ ਦਰਸ਼ਨ ਕੀਤੇ, ਬਾਲ ਅਵਸਥਾ ਵਿੱਚ ਗੋਬਿੰਦ ਰਾਏ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕੀਤੇ। ਇਸ ਰਾਮ ਪਿਆਰੀ ਨੇ ਬੜੇ ਪ੍ਰੇਮ ਨਾਲ ਕਿਹਾ, ਮਾਤਾ ਜੀ, ਆਹ ਕਲਗੀ ਮੈਂ ਬੜੇ ਪ੍ਰੇਮ ਨਾਲ ਤਿਆਰ ਕਰਵਾਈ ਹੈ। ਦੇਖੋ, ਸੋਹਣੇ ਖੰਭ ਲੱਗੇ ਹੋਏ ਨੇ। ਮੇਰੇ ਮਨ ਦੀ ਇਹ ਰੀਝ ਹੈ ਕਿ ਸਾਹਿਬਜ਼ਾਦਾ ਜੀ ਦੇ ਸੀਸ ਤੇ ਸਜੀ ਦੇਖਾਂ। ਮਾਤਾ ਜੀ ਨੇ ਬੀਬੀ ਦਾ ਪਿਆਰ ਦੇਖ ਕੇ ਉੱਥੇ ਬੈਠਿਆਂ ਹੀ ਇਹ ਜੋ ਸੋਹਣੀ ਕਲਗੀ ਰਾਮ ਪਿਆਰੀ ਬਣਾ ਕੇ ਲਿਆਈ ਸੀ, ਆਪਣੇ ਹੱਥ ਦੇ ਨਾਲ ਆਪਣੇ ਚੰਦ ਸੋਹਣੇ ਲਾਲ ਜੀ ਦੀ ਨਵੀਂ ਦਸਤਾਰ ਤੇ ਸਜਾ ਦਿੱਤੀ। ਜਦੋਂ ਸੀਸ ਤੇ ਸਜਾਈ, ਅੱਜ ਪਹਿਲਾ ਦਿਨ ਸੀ ਜਦੋਂ ਦਸ਼ਮੇਸ਼ ਪਿਤਾ ਜੀ ਦੇ ਸੀਸ ਤੇ ਕਲਗੀ ਸਜੀ ਹੈ। ਦੇਖ ਦੇਖ ਕੇ, ਦੇਖ ਦੇਖ ਕੇ ਮਾਂ ਗੁਜਰੀ ਬਲਿਹਾਰ ਕੁਰਬਾਨ ਜਾਂਦੀ ਹੈ।
ਇਹ ਬੀਬੀ ਰਾਮ ਪਿਆਰੀ ਆਪਣੇ ਆਪ ਨੂੰ ਬੜੀ ਵਡਭਾਗਣ ਸਮਝ ਰਹੀ, ਸ਼ੁਕਰਾਨਾ ਕਰਦੀ, ਗੁਰੂ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ ਕਰਦੀ ਤੇ ਮਨੋ ਮਨ ਸੋਚਦੀ ਕਿ ਮੇਰੇ ਬੜੇ ਵੱਡੇ ਭਾਗ ਨੇ ਕਿ ਮੇਰੇ ਹੱਥ ਦੀ ਬਣਾਈ ਹੋਈ ਕਲਗੀ ਅੱਜ ਪਾਤਸ਼ਾਹ ਜੀ ਦੇ ਸੀਸ ਤੇ ਛੂਹ ਰਹੀ ਹੈ। ਸਾਰੀ ਸੰਗਤ ਦੇਖਦੀ ਹੈ। ਬੜਾ ਵੱਖਰਾ ਜਿਹਾ ਅੱਜ ਅੰਦਾਜ਼ ਬਣਿਆ ਹੋਇਆ ਹੈ ਕਿ ਗੁਰੂ ਸਾਹਿਬ ਜੀ ਤੇ ਲੱਗੀ ਕਲਗੀ ਸਾਰਿਆਂ ਦੇ ਮਨ ਨੂੰ ਸੋਭਨੀਕ ਹੋ ਰਹੀ ਹੈ। ਸਤਿਗੁਰੂ ਜੀ ਦੀ ਲੱਗੀ ਕਲਗੀ ਨੂੰ ਦੇਖ ਕੇ ਉਸੇ ਸਮੇਂ ਸੰਗਤ ਆਖਣ ਲੱਗੀ, ਇਹ ਸਾਡੇ ਸਤਿਗੁਰੂ ਜੀ ਕਲਗੀਆਂ ਵਾਲੇ ਨੇ। ਰਾਮ ਪਿਆਰੀ ਦੀ ਬਣਾਈ ਹੋਈ ਕਲਗੀ ਸੀਸ ਤੇ ਲੱਗੀ ਤੇ ਹੌਲੀ ਹੌਲੀ ਸੰਗਤ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਕਲਗੀਆਂ ਵਾਲਾ, ਕਲਗੀਧਰ ਕਰਕੇ ਯਾਦ ਕਰਨ ਲੱਗ ਪਈ, ਕਿਉਂਕਿ ਹਿੰਦੁਸਤਾਨ ਦੀ ਧਰਤੀ ਤੇ ਕਲਗੀ ਸਜਾਉਣਾ ਵੀ ਕੋਈ ਆਮ ਗੱਲ ਨਹੀਂ ਸੀ। ਨਾਲੇ ਰੋਜ਼ ਮਾਤਾ ਗੁਜਰੀ ਜੀ ਸਤਿਗੁਰੂ ਜੀ ਨੂੰ ਸੋਹਣੀ ਦਸਤਾਰ ਸਜਾਉਂਦੇ ਨੇ ਤੇ ਨਾਲ ਉੱਪਰ ਰਾਮ ਪਿਆਰੀ ਦੀ ਬਣਾਈ ਹੋਈ ਕਲਗੀ ਲਾ ਦਿੰਦੇ ਨੇ। ਜਿਹੜੀ ਗਲੀ ਚੋਂ ਮੇਰੇ ਸਤਿਗੁਰੂ ਲੰਘਦੇ, ਉਸੇ ਹੀ ਸੰਗਤ ਆਖਦੀ, ਕਲਗੀਧਰ ਪਾਤਸ਼ਾਹ ਜੀ ਆ ਗਏ ਨੇ, ਕਲਗੀਆਂ ਵਾਲੇ ਬਾਦਸ਼ਾਹ ਆ ਗਏ ਨੇ, ਕਲਗੀਆਂ ਵਾਲੇ ਪਾਤਸ਼ਾਹ ਆ ਗਏ ਨੇ। ਸਤਿਗੁਰੂ ਜੀ ਨੂੰ ਸਾਰਾ ਪਟਨਾ ਕਲਗੀਆਂ ਵਾਲਾ ਪਾਤਸ਼ਾਹ ਜੀ ਕਰਕੇ ਪੁਕਾਰਨ ਲੱਗ ਪਿਆ। ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਪਾਤਸ਼ਾਹ, ਮੇਰਾ ਜੀ ਕਰਦਾ ਮੈਂ ਤੁਹਾਡੀ ਕਲਗੀ ਤੋਂ 100-100 ਵਾਰ ਕੁਰਬਾਨ ਬਲਿਹਾਰ ਹੋਵਾਂ। ਭਾਈ ਵੀਰ ਸਿੰਘ ਜੀ ਨੇ ਬੜੇ ਪ੍ਰੇਮ ਦੇ ਨਾਲ, ਬੜੀ ਰੂਹਾਨੀਅਤ ਦੇ ਨਾਲ ਦੋ ਭਾਗਾਂ 'ਚ ਕਿਤਾਬਾਂ ਲਿਖੀਆਂ, ਜਿਹਦਾ ਨਾਂ ਹੀ ਕਲਗੀਧਰ ਚਮਤਕਾਰ ਲਿਖ ਦਿੱਤਾ। ਸਤਿਗੁਰਾਂ ਦਾ ਇਹ ਕਲਗੀ ਸਜਾਉਣਾ ਹਕੂਮਤ ਨੂੰ ਲਲਕਾਰ ਸੀ, ਇਹ ਆਜ਼ਾਦੀ ਦਾ ਚਿੰਨ੍ਹ ਸੀ, ਕਿਉਂਕਿ ਔਰੰਗਜ਼ੇਬ ਨੇ ਐਲਾਨ ਕੀਤਾ ਸੀ, ਕੋਈ ਆਮ ਆਦਮੀ, ਖਾਸ ਕਰਕੇ ਗੈਰ ਮੁਸਲਮਾਨ, ਕਲਗੀ ਨਹੀਂ ਸਜਾ ਸਕਦਾ ਹੈ, ਕੋਈ ਰਾਜਸੀ ਗਹਿਣਾ ਨਹੀਂ ਪਾ ਸਕਦਾ ਹੈ। ਪਰ ਮੇਰੇ ਬਾਜਾਂ ਵਾਲੇ ਨੇ ਕੇਵਲ ਆਪ ਹੀ ਕਲਗੀ ਨਹੀਂ ਸਜਾਈ, ਸਗੋਂ ਚਮਕੌਰ ਦੀ ਗੜ੍ਹੀ ਛੱਡਣ ਸਮੇਂ ਭਾਈ ਸੰਗਤ ਸਿੰਘ ਜੀ ਨੂੰ ਵੀ ਕਲਗੀ ਬਖਸ਼ ਦਿੱਤੀ। ਛੋਟੀ ਜਿਹੀ ਅਵਸਥਾ ਵਿੱਚ ਕਲਗੀ ਸਜਦੀ ਹੈ। ਇਹੋ ਜਿਹੀ ਕਲਗੀ ਸਜੀ ਕਿ ਅੱਜ ਪਾਤਸ਼ਾਹਾਂ ਦੇ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਉਹ ਕਲਗੀ ਗੁਰੂ ਪਿਤਾ ਜੀ ਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਮਿਲੀ ਤੇ ਉਹਨਾਂ ਨੇ ਲਾਹੌਰ ਦੇ ਰਾਜ ਦਰਬਾਰ ਉੱਪਰ ਬਣਾਏ ਗੁਰੂ ਦਰਬਾਰ 'ਚ ਸੁਸ਼ੋਭਿਤ ਕੀਤੀ। ਸ਼ੇਰੇ ਪੰਜਾਬ ਰੋਜ਼ ਨਿਤਨੇਮ ਕਰਨ ਤੋਂ ਬਾਅਦ ਕਲਗੀਧਰ ਪਿਤਾ ਦੀ ਪਾਵਨ ਕਲਗੀ ਨੂੰ ਨਮਸਕਾਰ ਕਰਕੇ ਮੱਥੇ ਨਾਲ ਛੂੰਹਦੇ।
ਦੋਨੋਂ ਅੱਖਾਂ ਨਾਲ ਦੇਖ ਕੇ ਫਿਰ ਰਾਜ ਭਾਗ ਦੇ ਕੰਮ ਕਾਜ ਤੇ ਜੁੜਦੇ। ਪਹਿਲਾਂ ਕਲਗੀ ਸੀਸ ਨਾਲ ਮੱਥੇ ਤੇ ਲਾਉਂਦੇ, ਅੱਖਾਂ ਨਾਲ ਦਰਸ਼ਨ ਕਰਦੇ, ਫਿਰ ਆਪਣਾ ਰਾਜ ਭਾਗ ਮਹਾਰਾਜਾ ਰਣਜੀਤ ਸਿੰਘ ਜੀ ਆਰੰਭ ਕਰਦੇ ਸੀ। ਇਹ ਧੰਨ ਕਲਗੀਆਂ ਵਾਲੇ ਪਾਤਸ਼ਾਹ ਦੀ ਕਲਗੀ ਦੇ ਸਦਕਾ ਅੱਜ ਅਸੀਂ ਆਪਣੇ ਬੱਚਿਆਂ ਦੇ ਵਿਵਾਹ ਸਮੇਂ ਉਹਨਾਂ ਨੂੰ ਕਲਗੀ ਸਜਾਉਂਦੇ ਹਾਂ। ਰਾਮ ਪਿਆਰੀ ਕਲਗੀ ਬਣਾ ਕੇ ਲਿਆਉਂਦੀ ਹੈ ਤੇ ਸਤਿਗੁਰੂ ਦੀਆਂ ਸੰਗਤਾਂ ਵਿੱਚੋਂ ਆਵਾਜ਼ ਨਿਕਲਦੀ ਹੈ। ਜਿਸ ਦਿਨ ਇਹ ਕਲਗੀ ਸਤਿਗੁਰੂ ਦੀ ਦਸਤਾਰ ਤੇ ਸਜਦੀ ਸੋਭਨੀਕ ਸੋਭਾ ਪਾ ਰਹੀ ਹੈ, ਸੱਚੀ ਗੱਲ ਹੈ ਸੰਗਤ ਜੀ, ਉਸੇ ਸਮੇਂ ਗੋਬਿੰਦ ਰਾਏ ਪਾਤਸ਼ਾਹ ਮਹਾਰਾਜ ਜੀ ਨੂੰ ਕਲਗੀਆਂ ਵਾਲੇ ਪਾਤਸ਼ਾਹ ਜੀ ਕਹਿਣ ਲੱਗ ਪਏ। ਇਹ ਅੱਜ ਕਲਗੀਆਂ ਵਾਲੇ ਪਾਤਸ਼ਾਹ ਦੀ ਕਲਗੀ ਦੇ ਸਦਕਾ ਹੀ ਅਸੀਂ ਰਾਜ ਭਾਗ ਦਾ ਆਨੰਦ ਮਾਣ ਰਹੇ ਹਾਂ। ਕਲਗੀਆਂ ਵਾਲੇ ਪਾਤਸ਼ਾਹ ਦੇ ਸਦਕਾ ਹੀ ਸਿਰ ਤੇ ਦਸਤਾਰਾਂ ਤੇ ਕਲਗੀਆਂ ਸੋ ਰਹੀਆਂ ਨੇ। ਇਹ ਸਾਰੀ ਕਿਰਪਾ ਕਲਗੀਆਂ ਵਾਲੇ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਹੈ। ਇੱਕ ਵਾਰੀ ਜਿਸ ਤਰ੍ਹਾਂ ਪ੍ਰੇਮ ਨਾਲ ਰਾਮ ਪਿਆਰੀ ਗਿਆ ਤੋਂ ਛੋਟੀ ਜਿਹੀ ਕਲਗੀ ਬਣਾ ਕੇ ਸਤਿਗੁਰੂ ਨੂੰ ਭੇਟਾ ਕੀਤੀ ਤੇ ਰਸਨਾ ਤੋਂ ਕਲਗੀਆਂ ਵਾਲੇ ਪਾਤਸ਼ਾਹ ਕਿਹਾ, ਜਿਹੜਾ ਵੀ ਇਹ ਪਿਆਰ ਨਾਲ ਸਾਖੀ ਸੁਣੇਗਾ, ਆਪਣੀ ਰਸਨਾ ਤੋਂ ਇੱਕ ਵਾਰੀ ਜ਼ਰੂਰ ਧੰਨ ਧੰਨ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਨਾਮ ਜ਼ਰੂਰ ਰਸਨਾ ਤੋਂ ਲਿਆ ਜੀ। ਆਖੋ ਜੀ, ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਕਲਗੀਧਰ ਕਲਗੀਆਂ ਵਾਲੇ ਪਾਤਸ਼ਾਹ ਜੀ ਮਹਾਰਾਜ।